you. Mm -hmm. ਤਰਨਤਾਰਨ ਵਿਖੇ ਜੀਲਾ ਕਾਂਗਰਸ ਕਮੇਟੀ ਵੱਲੋਂ ਪੰਜਾਬ ਸਰਕਾਰ ਵੱਲੋਂ ਤੇਲ ਅਤੇ ਬਿਜਲੀ ਦੀਆਂ ਕੀਮਤਾਂ ਦਾ ਵਿਰੋਧ ਕਰਦਿਆਂ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਮੁੱਖ ਮੰਤਰੀ ਦਾ ਪੁਤਲਾ ਫੁਕਿਆ ਗਿਆ। ਉਨ੍ਹਾਂ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਲੋਕਾਂ ਉੱਤੇ 2400 ਕਰੋੜ ਰੁਪਏ ਦਾ ਨਮਾ ਪੋਚ ਪਾ ਦਿੱਤਾ ਹੈ। ਕੇਂਦਰ ਸਰਕਾਰ ਨੇ ਪੈਟਰੋਲ 61 ਪੈਸੇ ਤੇ ਡੀਜ਼ਲ 92 ਪੈਸੇ ਪ੍ਰਤੀ ਲੀਟਰ ਮਹਿੰਗਾ ਕਰ ਦਿੱਤਾ ਹੈ। ਪੰਜਾਬ ਸਰਕਾਰ ਨੇ 7 ਕਿਲੋਵੋਟ ਤੱਕ ਬਿਜਲੀ ਖਪਤ ਕਰਨ ਵਾਲੇ ਖਪਤਕਾਰਾਂ ਤੋਂ ₹100 ਦੀ ਯੂਨਿਟ ਦੀ ਸਬਸਿਡੀ ਖਤਮ ਕਰਨ ਦੇ ਰੋਸ ਦੇ ਵਿੱਚ ਅੱਜ ਕਾਂਗਰਸ ਪਾਰਟੀ ਵੱਲੋਂ ਜ਼ਿਲਾ ਪੱਧਰ ਉੱਤੇ ਧਰਨਾ ਦਿੱਤਾ ਜਾ ਰਿਹਾ ਜਿਸ ਤਹਿਤ ਅੱਜ ਚੌਂਕ ਚਾਰ ਖੰਬਦ ਵਿੱਚ ਪੰਜਾਬ ਸਰਕਾਰ ਦਾ ਪੁਤਲਾ ਫੁਕਿਆ ਗਿਆ ਵਾਲੇ ਰੇਡ ਕਰ ਕਰਕੇ ਉਹਨਾਂ ਨੂੰ ਜੁਰਮਾਨੇ ਪਾ ਰਿਹਾ ਲੱਖਾਂ ਰੁਪਏ 50-50 ਹਜ਼ਾਰ ਰੁਪਏ ਜੁਰਮਾਨਾ ਪਾ ਰਿਹਾ ਉਹਨਾਂ ਦੇ ਲੋਡ ਵਧਾ ਰਿਹਾ ਔਰ ਉਹਨਾਂ ਨੂੰ ਐਸਾ ਸੂਲੀ ਤੇ ਟੰਗਿਆ ਕਿ ਕੋਈ ਅੱਜ ਉਹਨਾਂ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਜਦੋਂ ਕਿਤੇ ਰੇਡ ਵਜਦਾ ਹੈ ਮੰਤਰੀ ਤੇ ਐਮਐਲਏ ਫੋਨ ਆਪਣੇ ਬੰਦ ਕਰ ਲੈਂਦੇ ਆ ਕੋਈ ਕਿਸੇ ਦਾਦ ਫਰਿਆਦ ਸੁਣਨ ਨੂੰ ਤਿਆਰ ਨਹੀਂ ਸੋ ਇਸ ਕਰਕੇ ਅੱਜ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹਦੇ ਖਿਲਾਫ ਆਪਾਂ ਸਿੰਬੋਲਿਕ ਪ੍ਰਦਰਸ਼ਨ ਕਰ ਰਹੇ ਆ ਸਰਕਾਰ ਨੇ ਸਰਸਰ ਟਕਾ ਕੀਤਾ ਲੋਕਾਂ ਦੀ ਬਿਜਲੀ ਸਬਸਿਡੀ ਵਾਪਸ ਲੈ ਕੇ ਨਾਲ ਦੇ ਨਾਲ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾ ਕੇ ਚੁੱਪਚੀਪੀਤੇ 61 ਪੈਸੇ ਪੈਟਰੋਲ ਦਾ ਰੇਟ ਵਧਾ ਦਿੱਤਾ ਔਰ 92 ਪੈਸੇ ਡੀਜ਼ਲ ਦਾ ਰੇਟ ਵਧਾ ਦਿੱਤਾ ਇਹ ਲੋਕਾਂ ਵਾਸਤੇ ਬਹੁਤ ਵੱਡਾ ਕਿਉਂਕਿ ਆਉਣ ਵਾਲੇ ਸਮੇਂ ਵਿੱਚ ਝੋਨੇ ਦਾ ਸੀਜ਼ਨ ਝੋਨੇ ਦੀ ਕਟਾਈ ਦਾ ਸੀਜ਼ਨ ਵੀ ਆ ਰਿਹਾ ਬਹੁਤ ਵੱਡੇ ਪੱਧਰ ਤੇ ਲਾਗਤ ਹੋਣੀ ਡੀਜ਼ਲ ਦੀ ਔਰ ਇਹਦਾ ਕੋਈ ਸਰਕਾਰ ਨੇ ਪ੍ਰਬੰਧ ਕਰਨ ਦੀ ਬਜਾਏ ਅੱਜ ਇਹ ਸਪੈਸੀਫਿਕ ਲੋਕਾਂ ਤੇ ਹੋਰ ਬੋਝ ਪਾ ਦਿੱਤਾ ਔਰ ਮੈਂ ਅੱਜ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ 15-20 ਦਿਨ ਤੱਕ ਸਾਡੇ ਝੋਨੇ ਦੀ ਕਟਾਈ ਸ਼ੁਰੂ ਹੋ ਜਾਣੀ ਹੈ। ਔਰ ਸ਼ੈਲਰਾਂ ਵਾਲੇ ਹੱਤਕੜੇ ਕਰੇ ਫਿਰਦੇ ਨੇ ਕਿਉਂਕਿ ਸ਼ੈਲਰਾਂ ਵਾਲਿਆਂ ਕੋਲੇ ਪਹਿਲਾ ਜਿਹੜਾ ਝੋਨਾ ਪਿਛਲੇ ਸਾਲ ਦੇ ਜਿਹੜੇ ਚੌਲ ਦੇ ਉਹ ਲੱਗੇ ਹੋਏ ਨੇ ਉਹਨਾਂ ਕੋਲੇ ਬਿਲਕੁਲ ਸਪੇਸ ਨਹੀਂ ਕੋ ਨਵਾਂ ਝੋਨਾ ਪੀੜ ਕੇ ਰੱਖਣ। ਇਸ ਕਰਕੇ ਸ਼ੈਲਵਰਾਂ ਵਾਲੇ ਐਜੀਟੇਟਡ ਨੇ ਜੋ ਮੈਨੂੰ ਹਾਲਾਤ ਦੇਖ ਰਿਹਾ ਕਿ ਮੰਡੀਆਂ ਦੇ ਵਿੱਚੋਂ ਝੋਨਾ ਚੁੱਕਿਆ ਨਹੀਂ ਜਾਣਾ। ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ ਇਹ ਗੱਲ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ ਔਰ ਮੈਂ ਮਹਿਸੂਸ ਕਰਦਾ ਕਿ ਇੱਡੀ ਵੱਡੀ ਲੜਾਈ ਹੌਣ ਵਾਲੇ ਵੀ 25 ਦਿਨਾਂ ਤੋਂ ਬਾਅਦ ਹੋਣ ਵਾਲੀ ਹੈ ਮੰਡੀਆਂ ਦੇ ਵਿੱਚ ਕੁਪਰਾਮ ਮਚਣ ਵਾਲਾ ਜਿਹੜਾ ਸਰਕਾਰ ਕੋ ਸਾਹਬਿਆ ਨਹੀਂ ਜਾਣਾ ਔਰ ਕਿਸਾਨ ਵੀ ਪਰੇਸ਼ਾਨ ਹੋਣਗੇ ਆੜਤੀਏ ਪਰੇਸ਼ਾਨ ਹੋਣਗੇ ਸ਼ੈਲਰਾਂ ਵਾਲੇ ਪਰੇਸ਼ਾਨ ਹੋਣਗੇ ਕਿਉਂਕਿ ਜੇ ਝੋਨਾ ਸ਼ੈਲਰਾਂ ਵਾਲੇ ਨਾ ਚੁੱਕਣ ਤੇ ਝੋਨੇ ਦਾ ਕੋਈ ਵਾਲੀਵਾਰਸ ਨਹੀਂ ਬੰਦਾ ਇਸ ਕਰਕੇ ਸਰਕਾਰ ਨੂੰ ਇਹਦੇ ਅਗਾਉ ਪ੍ਰਬੰਧ ਕਰਨ ਦੀ ਲੋੜ ਹੈ ਸੋ ਮੈਂ ਇੱਕ ਬੇਨਤੀ ਕਰਾਂਗਾ ਕਿ ਲੋਕਾਂ ਦਾ ਸੰਭਾਵਿਤ ਜਿਹੜਾ ਨੁਕਸਾਨ ਹੋਣ ਵਾਲਾ ਹੈ ਉਹਨਾਂ ਬਚਾਉਣ ਵਾਸਤੇ ਸਰਕਾਰ ਨੂੰ ਪਹਿਲ ਕਰਨੀ ਕਰਨੀ ਚਾਹੀਦੀ ਹੈ